ਨੀਲੇ ਰੰਗ ਦੇ ਕੁੱਤਿਆਂ ਨੇ ਡਰਾਏ ਦੁਨੀਆ ਦੇ ਵਿਗਿਆਨੀ। ਚੇਨਰੋਬਿਲ ਇਲਾਕੇ 'ਚ ਅਚਾਨਕ ਬਦਲਿਆ ਕੁੱਤਿਆਂ ਦਾ ਰੰਗ। ਉੱਨੀ ਸੌ ਛਿਆਸੀ 'ਚ ਇੱਥੇ ਵਾਪਰਿਆ ਸੀ ਵੱਡਾ ਨਿਊਕਲੀਅਰ ਹਾਦਸਾ। ਦੇਖੋ ਵਿਗਿਆਨੀਆਂ ਨੂੰ ਸਤਾ ਰਿਹਾ ਕਿਹੜੀ ਗੱਲ ਦਾ ਡਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅਕਸਰ ਹੀ ਤੁਸੀਂ ਚਿੱਟੇ, ਕਾਲੇ ਤੇ ਭੂਰੇ ਰੰਗ ਦੇ ਕੁੱਤੇ ਦੇਖੇ ਹੋਣਗੇ, ਪਰ ਇੱਕ ਅਜਿਹਾ ਦੇਸ਼ ਜਿੱਥੇ ਨੀਲੇ ਰੰਗ ਦੇ ਕੁੱਤੇ ਦੇਖਣ ਨੂੰ ਮਿਲਦੇ ਨੇ, ਕਿਉਂਕਿ ਉੱਨੀ ਸੌ ਛਿਆਸੀ ਦੇ ਵਿੱਚ ਉੱਥੇ ਇੱਕ ਵੱਡਾ ਨਿਊਕਲੀਅਰ ਹਾਦਸਾ ਹੁੰਦਾ ਹੈ ਤੇ ਜਿਸ ਦਾ ਹੁਣ ਤੱਕ ਨਤੀਜਾ ਜਾਨਵਰਾਂ ਨੂੰ ਵੀ ਭੁਗਤਣਾ ਪੈਂਦਾ। ਤਾਂ ਵਿਗਿਆਨੀਆਂ ਨੂੰ ਕਿਹੜੀ ਗੱਲ ਦਾ ਡਰ ਸਤਾ ਰਿਹਾ ਹੈ, ਕਿਹੜੀ ਗੱਲ ਨੂੰ ਲੈ ਕੇ ਉਹ ਚਿੰਤਾ ਦੇ ਵਿੱਚ ਨੇ, ਆਓ ਜਾਣਦੇ ਹਾਂ ਸਾਡੀ ਖਾਸ ਰਿਪੋਰਟ ਦੇ ਵਿੱਚ। ਦਰਅਸਲ ਚਰਨੋਬਿਲ ਆਫਤ ਵਾਲੀ ਥਾਂ ਤੋਂ ਇੱਕ ਵਾਰ ਫਿਰ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਇਲਾਕੇ ਦੇ ਵਿੱਚ ਘੁੰਮਦੇ ਕੁੱਤੇ ਅਚਾਨਕ ਨੀਲੇ ਰੰਗ ਦੇ ਹੋ ਗਏ, ਜਿਸ ਕਾਰਨ ਸਥਾਨਕ ਲੋਕਾਂ ਤੇ ਵਿਗਿਆਨੀਆਂ ਦੇ ਵਿੱਚ ਚਿੰਤਾ ਫੈਲ ਗਈ। ਇਹ ਵਰਤਾਰਾ ਉਨਤਾਲੀ ਸਾਲਾਂ ਦੇ ਵਿੱਚ ਪਹਿਲੀ ਵਾਰ ਹੈ ਜਦੋਂ ਇੰਨੇ ਵੱਡੇ ਪੱਧਰ ਤੇ ਜਾਨਵਰਾਂ ਦੇ ਵਿੱਚ ਇੰਨੀ ਅਜੀਬ ਤਬਦੀਲੀ ਦਰਜ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਚਰਨੋਬਿਲ ਦੇ ਨੀਲੇ ਕੁੱਤੇ ਇੱਕ ਰਹੱਸ ਬਣ ਗਏ ਨੇ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇੱਕ ਵੀਡੀਓ ਦੇ ਵਿੱਚ ਕਈ ਕੁੱਤਿਆਂ ਤੇ ਫਰ ਤੇ ਨੀਲਾ ਰੰਗ ਸਾਫ਼ ਦਿਖਾਈ ਦੇ ਰਿਹਾ ਹੈ। ਕੁਝ ਦੇ ਵਿੱਚ ਥੋੜਾ ਜਿਹਾ ਨੀਲਾ ਰੰਗ ਸੀ, ਜਦੋਂ ਕਿ ਇੱਕ ਪੂਰੀ ਤਰ੍ਹਾਂ ਨੀਲਾ ਦਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਚਰਨੋਬਿਲ ਦੇ ਕੁੱਤੇ ਜੋ ਕਿ ਇਹਨਾਂ ਕੁੱਤਿਆਂ ਦੀ ਦੇਖਭਾਲ ਕਰਦੇ ਨੇ ਅਤੇ ਦੋ ਹਜ਼ਾਰ ਸਤਾਰਾਂ ਤੋਂ ਕਲੀਨ ਫਿਊਚਰਸ ਫੰਡ ਦੇ ਨਾਲ ਕੰਮ ਕਰ ਰਹੇ ਨੇ। ਉਹਨਾਂ ਨੇ ਲਿਖਿਆ ਕਿ ਪਿਛਲੇ ਹਫ਼ਤੇ ਤੱਕ ਉਹ ਸਾਰੇ ਆਮ ਰੰਗ ਦੇ ਸੀ, ਫਿਰ ਅਚਾਨਕ ਉਹਨਾਂ ਦੀ ਫਰ ਨੀਲੀ ਹੋ ਗਈ। ਅਸੀਂ ਉਹਨਾਂ ਨੂੰ ਇਹ ਸਮਝਣ ਲਈ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਤਬਦੀਲੀ ਹੈ ਜਿਹੜੀ ਕਿਉਂ ਆਈ। ਰਿਪੋਰਟਾਂ ਦੇ ਅਨੁਸਾਰ ਇਹ ਸਮੂਹ ਲਗਭਗ ਅਠਾਰਾਂ ਵਰਗ ਮੀਲ ਦੇ ਸੀਮਤ ਖੇਤਰ ਦੇ ਵਿੱਚ ਰਹਿਣ ਵਾਲੇ ਲਗਭਗ ਸੱਤ ਸੌ ਕੁੱਤਿਆਂ ਦੀ ਦੇਖਭਾਲ ਕਰਦਾ ਹੈ। ਇਹ ਉੱਨੀ ਸੌ ਛਿਆਸੀ ਦੀ ਪਰਮਾਣੂ ਤਬਾਹੀ ਦੇ ਵਿੱਚ ਪਿੱਛੇ ਰਹਿ ਗਏ ਜਾਨਵਰਾਂ ਦੀ ਅਗਲੀ ਪੀੜ੍ਹੀ ਨੇ। ਮਾਹਿਰਾਂ ਨੇ ਰਸਾਇਣਿਕ ਸੰਪਰਕ ਦਾ ਡਰ ਜਤਾਇਆ। ਵਿਗਿਆਨੀ ਕਹਿੰਦੇ ਨੇ ਕਿ ਕੁੱਤੇ ਰਸਾਇਣਾਂ ਜਾਂ ਉਦਯੋਗਿਕ ਰਹਿੰਦ ਖੂੰਹਦ ਦੇ ਸੰਪਰਕ ਦੇ ਵਿੱਚ ਆ ਸਕਦੇ ਨੇ। ਹਾਲਾਂਕਿ ਅਜੇ ਤੱਕ ਕੋਈ ਠੋਸ ਸਿੱਟਾ ਨਹੀਂ ਨਿਕਲਿਆ। ਜਾਂਚ ਟੀਮਾਂ ਡੀਐਨਏ ਤੇ ਫਰ ਦੇ ਨਮੂਨਿਆਂ ਦੀ ਜਾਂਚ ਕਰ ਰਹੀ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਤਬਦੀਲੀਆਂ ਰੇਡੀਏਸ਼ਨ, ਰਸਾਇਣਿਕ ਪ੍ਰਤੀਕਿਰਿਆ ਜਾਂ ਕੁਦਰਤੀ ਪਰਿਵਰਤਨ ਦਾ ਨਤੀਜਾ ਨੇ। ਤਾਂ ਦੱਸ ਦਈਏ ਕਿ ਚਰਨੋਬਿਲ ਦੇ ਨੀਲੇ ਕੁੱਤੇ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕੁਝ ਲੋਕਾਂ ਨੇ ਉਹਨਾਂ ਨੂੰ ਭਿਆਨਕ ਕਿਹਾ, ਜਦੋਂ ਕਿ ਦੂਜਿਆਂ ਨੇ ਉਹਨਾਂ ਨੂੰ ਕੁਦਰਤ ਦਾ ਚਮਤਕਾਰ ਕਿਹਾ। ਜਾਨਵਰਾਂ ਦੇ ਅਧਿਕਾਰ ਕਾਰਕੁਨਾਂ ਦੇ ਸਥਾਨਕ ਅਧਿਕਾਰੀਆਂ ਨੂੰ ਇਹਨਾਂ ਜਾਨਵਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਰਸਾਇਣਿਕ ਜਾਂਚ ਨੂੰ ਤੇਜ਼ ਕਰਨ ਦੀ ਅਪੀਲ ਕੀਤੀ ਹੈ। ਤਾਂ ਚਰਨੋਬਿਲ ਆਫਤ ਦਾਗ ਬਾਕੀ ਨੇ। ਛੱਬੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਚਰਨੋਬਿਲ ਪਰਮਾਣੂ ਊਰਜਾ ਪਲਾਂਟ ਵਿਖੇ ਰਿਐਕਟਰ ਨੰਬਰ ਚਾਰ ਫਟ ਗਿਆ ਸੀ, ਜਿਸ ਦੇ ਨਾਲ ਲੱਖਾਂ ਟਨ ਰੇਡੀਓਐਕਟਿਵ ਸਮੱਗਰੀ ਵਾਯੂਮੰਡਲ ਦੇ ਵਿੱਚ ਛੱਡੀ ਗਈ। ਇਹ ਮਨੁੱਖੀ ਇਤਿਹਾਸ ਦੇ ਸਭ ਤੋਂ ਭੈੜੇ ਪਰਮਾਣੂ ਹਾਦਸਿਆਂ ਦੇ ਵਿੱਚੋਂ ਇੱਕ ਸੀ। ਇਸ ਖੇਤਰ ਨੂੰ ਬਾਅਦ ਵਿੱਚ ਬਾਹਰ ਕੱਢਣ ਵਾਲਾ ਖੇਤਰ ਘੋਸ਼ਿਤ ਕੀਤਾ ਗਿਆ।
ਜਿੱਥੇ ਰੇਡੀਏਸ਼ਨ ਦੇ ਪ੍ਰਭਾਵ ਅੱਜ ਤੱਕ ਜਾਰੀ ਨੇ। ਇਹਨਾਂ ਨੀਲੇ ਕੁੱਤਿਆਂ ਦੇ ਰਹੱਸਮਈ ਵਰਤਾਰੇ ਨੂੰ ਸਾਨੂੰ ਇੱਕ ਵਾਰ ਫਿਰ ਯਾਦ ਦਿਵਾਇਆ ਹੈ ਕਿ ਕੁਦਰਤ ਚੇਰਨੋਬਿਲ ਦੀ ਧਰਤੀ ਤੇ ਆਪਣੇ ਅਣਜਾਣ ਭੇਦ ਪ੍ਰਗਟ ਕਰ ਰਹੀ ਹੈ।